OPD ਸੇਵਾਵਾਂ ਬੰਦ ਕਰ ਮਾਣ ਭੱਤੇ 'ਚ ਵਾਧੇ ਦੀ ਮੰਗ ਨੂੰ ਲੈ ਕੇ ਕੀਤਾ ਗਿਆ ਪ੍ਰਦਰਸ਼ਨ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਗਤ ਕਰਦਾ ਹੈ। ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਰੈਜ਼ੀਡੈਂਸ ਡਾਕਟਰ ਅਤੇ ਇੰਟਰਨਸ਼ਿਪ ਡਾਕਟਰਾਂ ਵੱਲੋਂ ਅੱਜ OPD ਸੇਵਾਵਾਂ ਬੰਦ ਕਰਕੇ OPD ਦੇ ਵਿਭਾਗ ਦੇ ਗੇਟ ਅੱਗੇ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਦੂਜੇ ਰਾਜਾਂ ਦੀ ਤਰਜ਼ ਤੇ ਉਹਨਾਂ ਦੀਆਂ ਜੋ ਮਾਣ ਭੱਤੇ ਸੇਵਾਵਾਂ, ਉਹਨਾਂ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਅੱਜ ਉਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਇਹ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਮਨਮੋਹਨ ਹੈ, ਮੈਂ ਵਾਈਸ ਪ੍ਰੈਜ਼ੀਡੈਂਟ RDA Faridkot.
ਕਿਹੜੀਆਂ ਮੰਗਾਂ ਲੈ ਕੇ?
ਸਾਡੀ ਦੋ ਤਿੰਨ ਮੰਗਾਂ ਹੈਗੀਆਂ, ਜਿਵੇਂ ਜਿਹੜੀ MBBS ਦੀ ਫੀਸ ਹੈ, ਉਹਦੇ 'ਚ ਵਾਧਾ ਕੀਤਾ ਗਿਆ ਹੈਗਾ ਤੇ ਜਿਹੜਾ ਸਟਾਈਪੰਡ ਹੈ ਇੰਟਰਨਸ ਦਾ ਤੇ ਰੈਜ਼ੀਡੈਂਟ ਡਾਕਟਰ ਦਾ, ਇਹਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ ਤੇ ਸਾਡੀਆਂ ਉਹ ਮੰਗਾਂ ਨੂੰ ਲੈ ਕੇ ਹੀ ਸਾਡੀ ਇਹ ਜਿਹੜੀ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਕਿੰਨੇ ਕੁ ਸਮੇਂ ਤੋਂ ਤੁਸੀਂ
ਇਹ ਕਰੀਬ 2-3 ਸਾਲ ਹੋ ਗਏ ਜੀ, ਇਹ ਸਟਾਈਪੰਡ ਇੱਥੇ ਦਾ ਇੱਥੇ ਹੀ ਰੁਕਿਆ ਹੋਇਆ ਹੈ ਤੇ ਇੰਟਰਨਸ ਦਾ 15,000 ਤੇ ਸਾਡਾ 67,000 ਤੇ ਨਾਲ ਵਾਲੇ ਜਿਹੜੇ ਸਾਡੇ ਸੂਬੇ ਨੇਗੇ, ਉੱਥੇ ਕਰੀਬ ਕਰੀਬ 85,000 ਤੋਂ ਲੈ ਕੇ ਲੱਖ ਰੁਪਏ ਤੱਕ ਦਾ ਸਟਾਈਪੰਡ ਜਿਹੜਾ ਰੈਜ਼ੀਡੈਂਟ ਡਾਕਟਰ ਨੂੰ ਦਿੱਤਾ ਜਾ ਰਿਹਾ। ਇਹ ਤਾਂ ਹੈ ਨਹੀਂ ਕਿ ਪੰਜਾਬ ਦੇ ਜਿਹੜੇ ਡਾਕਟਰ ਨੇ ਉਹ ਘੱਟ ਕੰਮ ਕਰਦੇ ਨੇ ਤੇ ਦਿੱਲੀ ਦੇ ਡਾਕਟਰ ਜਾਂ ਕੋਈ ਹਰਿਆਣੇ ਦੇ ਡਾਕਟਰ ਉਹ ਜ਼ਿਆਦਾ ਕੰਮ ਕਰਦੇ ਆ। ਤਾਂ ਡਾਕਟਰ ਸਾਰੇ ਇੱਕੋ ਜਿਹੇ ਹੀ ਕੰਮ ਕਰਦੇ ਆ, ਤਾਂ ਉਹਨਾਂ ਨੂੰ ਇੱਕੋ ਜਿਹਾ ਸਟਾਈਪੰਡ ਕਿਉਂ ਨਹੀਂ ਦਿੱਤਾ ਜਾ ਰਿਹਾ? ਅੱਜ ਸਿਰਫ ਸਾਡੀਆਂ OPD ਸੇਵਾਵਾਂ ਬੰਦ ਨੇ, ਐਮਰਜੈਂਸੀ ਸਾਡੀ ਇਹ ਚੱਲ ਰਹੀ ਹੈ।
ਯੂਨੀਵਰਸਿਟੀ ਜਾਂ ਮੈਡੀਕਲ ਪ੍ਰਸ਼ਾਸਨ ਨੂੰ ਕੋਈ ਲਿਖਤੀ ਦਿੱਤਾ?
ਹਾਂਜੀ, ਅਸੀਂ ਲਿਖਤੀ ਪੱਤਰ ਪ੍ਰਿੰਸੀਪਲ ਸਰ, VC sir ਤੇ MS ma'am ਨੂੰ ਅਸੀਂ ਦੇ ਚੁੱਕੇ ਹਾਂ ਜੀ।
ਕੀ ਆਸ਼ਵਾਸਨ ਮਿਲਿਆ ਕੋਈ?
ਉਹਨਾਂ ਵੱਲੋਂ ਇਹੀ ਹੈ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਹੈ ਕਿ ਸਰਕਾਰ ਤੱਕ ਪਹੁੰਚਾਈਆਂ ਜਾਣ। ਅਸੀਂ ਉਹਨਾਂ ਨੂੰ ਈਮੇਲ ਤੇ ਪੱਤਰ ਦਿੱਤੇ ਹੋਏ ਹੈ। ਬਾਕੀ ਜੇ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਉਂਦਾ ਸਾਡੇ ਲਈ ਤਾਂ ਸਾਡਾ ਸੰਘਰਸ਼ ਹੈ ਜਿਹੜਾ ਜਾਰੀ ਰਹੇਗਾ। ਅਸੀਂ ਅੱਜ ਸ਼ੁਰੂ ਕੀਤਾ ਹੈ ਤੇ ਅਣਮਿੱਥੇ ਸਮੇਂ ਲਈ ਅਸੀਂ ਕੀਤਾ ਹੈ।
ਮੈਂ ਡਾਕਟਰ ਮਨਪ੍ਰੀਤ, ਮੀਡੀਆ ਸੈਕਟਰੀ RDA ਦੀ, ਤੇ ਅੱਜ ਅਸੀਂ ਇੱਥੇ ਸਾਰੇ ਰੈਜ਼ੀਡੈਂਟ ਡਾਕਟਰਸ ਤੇ MBBS interns doctors ਜਿਹੜੇ ਹੈਗੇ ਆ, ਅੱਜ ਅਸੀਂ ਇੱਥੇ ਜਮ੍ਹਾਂ ਹੋਏ ਹੈਗੇ ਆ। ਸਾਡੀ ਇੱਕ ਬਹੁਤ ਹੀ ਸਧਾਰਨ ਤੇ ਇੱਕ ਬੇਸਿਕ ਹੀ ਨੈਸੈਸਿਟੀ ਹੈਗੀ ਹੈ ਕਿ ਸਾਡੀ ਜਿਹੜੀ ਸਟਾਈਪੰਡ ਹੈਗੀ, ਜਿਹੜੀ 2-3 ਸਾਲਾਂ ਤੋਂ ਵਧੀ ਨਹੀਂ ਹੈਗੀ। ਸਟਾਈਪੰਡ ਨਹੀਂ ਵਧ ਰਹੀ, ਪਰ ਫੀਸ ਵਧਾ ਰਹੇ ਹਨ। ਜੇ ਫੀਸ ਵਧਾ ਰਹੀ ਹੈਗੀ ਤਾਂ ਮਤਲਬ ਅਗਰ ਇਹਦਾ ਮਤਲਬ ਇਹੀ ਹੈਗਾ ਕਿ ਕਿਤੇ ਨਾ ਕਿਤੇ ਮਹਿੰਗਾਈ ਵੱਧ ਰਹੀ ਹੈਗੀ। ਜੇ ਮਹਿੰਗਾਈ ਵੱਧ ਰਹੀ ਤਾਂ ਫੀਸ ਵਧਾ ਰਹੇ, ਪਰ ਜੇ ਮਹਿੰਗਾਈ ਵੱਧ ਰਹੀ ਤਾਂ ਸਾਡੀ ਸਟਾਈਪੰਡ ਨਹੀਂ ਵੱਧ ਰਹੀ ਹੈਗੀ। ਮਹਿੰਗਾਈ ਤਾਂ ਸਾਡੇ ਲਈ ਵੀ ਵੱਧ ਰਹੀ ਹੈਗੀ। ਜਿਹੜੇ ਸਾਡੇ ਨਾਲ ਦੀਆਂ ਹੋਰ ਸਟੇਟਸ ਹੈਗੀਆਂ ਵਾ, ਜਿੱਦਾਂ ਰਾਜਸਥਾਨ, ਬਿਹਾਰ, ਉੱਤਰ ਪ੍ਰਦੇਸ਼, ਹਰਿਆਣਾ, ਇਹਨਾਂ ਦੇ ਜਿਹੜੀਆਂ ਸਟਾਈਪੰਡਸ ਹੈਗੀਆਂ ਉਹ 80,000 ਤੋਂ ਲੈ ਕੇ 1 ਲੱਖ ਦੇ ਅੰਦਰ ਹੈਗੀ ਆ ਤੇ ਸਾਡੀ 67,000 ਆ, ਜੋ ਕਿ 2-3 ਸਾਲ ਤੋਂ 67,000 ਹੀ ਚੱਲ ਰਹੀ ਹੈਗੀ। ਪਰ ਸਾਡੀਆਂ ਫੀਸਾਂ ਜਿਹੜੀਆਂ ਹਨ ਉਹ 1.5 ਲੱਖ, ਫਿਰ 1.5 ਲੱਖ ਤੋਂ ਬਾਅਦ 10% ਹੋਰ ਵੱਧਦੀ ਹੈ, ਫਿਰ ਅਗਲੇ ਸਾਲ 10% ਹੋਰ ਵੱਧਦੀ ਹੈ। ਜੇ ਉਹ ਫੀਸ ਵੱਧ ਰਹੀ ਹੈ ਤਾਂ ਸਾਡੀ ਸਟਾਈਪੰਡ ਕਿਉਂ ਨਹੀਂ ਵੱਧ ਰਹੀ? First year, second year, third year ਨੂੰ ਉਹੀ ਸੇਮ 67,000, 67,000, 67,000, ਉਹੀ ਸੇਮ ਸਟਾਈਪੰਡ ਮਿਲ ਰਹੀ ਹੈਗੀ ਹੈ।
ਤੇ ਸਾਡੀ ਇਹੀ ਮੰਗ ਹੈਗੀ ਆ ਕਿ ਮਹਿੰਗਾਈ ਜਿਹੜੀ ਹੈਗੀ ਉਹ ਦਿਨ ਬਰ ਦਿਨ ਵੱਧ ਰਹੀ ਹੈਗੀ ਆ। ਜੇ ਮਹਿੰਗਾਈ ਵੱਧ ਰਹੀ ਤਾਂ ਸਾਡੀ ਸਟਾਈਪੰਡ ਵੀ ਵਧਣੀ ਚਾਹੀਦੀ ਹੈਗੀ ਆ। ਅਸੀਂ ਸਰਕਾਰ ਦੇ ਕੋਲੋਂ ਇੱਕ ਬਸ ਇਹੀ ਸਿੰਪਲ ਜਿਹੀ ਮੰਗ ਕਰ ਰਹੇ ਹਨ, ਕਿਉਂਕਿ ਅਸੀਂ ਡਾਕਟਰਸ ਸਾਰਾ ਟਾਈਮ ਬੜੀ ਮਿਹਨਤ ਦੇ ਨਾਲ ਇੱਥੇ ਪੇਸ਼ੈਂਟਸ ਦੀ ਕੇਅਰ ਕਰਦੇ ਹਨ, ਇੱਥੇ ਉਹਨਾਂ ਦਾ ਇਲਾਜ ਕਰਦੇ ਹਨ, 24 ਤੋਂ 48 ਘੰਟੇ ਦੀਆਂ ਡਿਊਟੀਆਂ ਕਰਦੇ ਹਨ। ਬਾਕੀ ਦੇ ਸਟੇਟਸ ਦੇ ਵੀ ਉਨੀ ਹੀ ਮਿਹਨਤ ਕਰਦੇ ਹਨ ਜਿੰਨੀ ਅਸੀਂ ਮਿਹਨਤ ਕਰਦੇ ਹਨ। ਅਸੀਂ ਉਹਨਾਂ ਤੋਂ ਕੁਝ ਘੱਟ ਵੱਧ ਨਹੀਂ ਕਰ ਰਹੇ ਹੈਗੇ। ਅਸੀਂ ਵੀ ਇੱਥੇ ਗਰਮੀ ਦੇ ਵਿੱਚ ਲੱਗੇ ਰਹਿੰਦੇ ਹਨ, ਪਰ ਸਾਡੀ ਵੀ ਇਹੀ ਹੈਗੀ ਕਿ ਸਾਡੀ ਵੀ ਸਟਾਈਪੰਡ ਐਟਲੀਸਟ ਉਨੀ ਤਾਂ ਹੋਵੇ। ਇਸ ਲਈ
ਤੁਹਾਡੀ ਜਿਹੜੀ ਸਟ੍ਰਾਈਕ ਹੈ, ਇਹ ਅੱਜ ਦਾ ਦਿਨ ਹੀ ਹੈ ਜਾਂ ਰੈਗੂਲਰ ਚੱਲੇਗੀ?
ਅਸੀਂ ਸੋਚ ਰਹੇ ਹੈਗੇ ਕਿ ਅੱਜ ਸਾਡਾ ਪਹਿਲਾ ਦਿਨ ਹੈਗਾ ਵਾ। ਜੇ ਸਾਨੂੰ ਕੋਈ ਉੱਥੋਂ ਰਿਪਲਾਈ ਨਹੀਂ ਆਂਦਾ ਹੈਗਾ, ਜਿੱਦਾਂ ਕਿ ਅਸੀਂ ਲੈਟਰਸ ਦਿੱਤੇ ਹੈਗੇ ਆ ਵੀਸੀ ਨੂੰ, ਐਮਐਸ ਮੈਮ ਨੂੰ, ਸਾਰਿਆਂ ਨੂੰ ਦਿੱਤੇ ਹੈਗੇ, ਜੇ ਸਾਨੂੰ ਉੱਥੋਂ ਦੀ ਕੋਈ ਰਿਪਲਾਈ ਨਹੀਂ ਆਉਂਦਾ ਤਾਂ ਅਸੀਂ ਇਹ ਸਟ੍ਰਾਈਕ ਕੰਟੀਨਿਊ ਰੱਖਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਗੁਰਜੈਸ਼ਮੀਨਦੀਪ ਕੌਰ ਹੈ। ਮੈਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਐਂਡ ਹਸਪੀਟਲ ਦੇ ਵਿੱਚ ਇੰਟਰਨ ਹਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਸਟ੍ਰਾਈਕ ਕੀਤੀ ਜਾ ਰਹੀ ਹੈ?
ਤੇ ਜਿਵੇਂ ਕਿ ਸਾਡੇ ਰੈਜ਼ੀਡੈਂਟਸ ਨੇ ਦੱਸਿਆ ਹੁਣੇ, ਅਸੀਂ ਰੈਜ਼ੀਡੈਂਟਸ ਤੇ ਇੰਟਰਨਸ ਮਿਲ ਕੇ ਇੱਥੇ ਸਟ੍ਰਾਈਕ ਕਰ ਰਹੇ ਹਾਂ, ਕਿਉਂਕਿ ਸਾਡੀਆਂ ਮੰਗਾਂ ਨੇ ਕਿ ਜਿਹੜਾ ਸਾਡਾ ਐਮਬੀਬੀਐਸ ਦਾ ਤੇ ਜਿਹੜੇ ਰੈਜ਼ੀਡੈਂਟਸ ਦਾ ਸਟਾਈਪੈਂਡ ਹੈ, ਉਹ ਬਹੁਤ ਹੀ ਘੱਟ ਹੈ। ਜਿਹੜੇ ਸਾਡੇ ਨਾਲ ਲੱਗਦੀਆਂ ਸਟੇਟਸ ਹੈ, ਉਹਨਾਂ ਦੇ ਵਿੱਚ ਬੱਚਿਆਂ ਨੂੰ 24 ਤੋਂ 30 ਹਜ਼ਾਰ ਦੇ ਵਿੱਚ ਸਟਾਈਪੈਂਡ ਮਿਲ ਰਿਹਾ ਹੈਗਾ, ਬਟ ਜਿਹੜਾ ਸਾਡੀ ਸਟੇਟ ਹੈ, ਉਹਦੇ ਵਿੱਚ ਪਿਛਲੇ 5 ਸਾਲਾਂ ਤੋਂ ਸਟਾਈਪੈਂਡ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ ਹੈਗਾ। ਜਿਹੜਾ ਸਾਡਾ ਸਟਾਈਪੈਂਡ ਹੈ, ਉਹ 15,000 ਹੀ ਮਿਲ ਰਿਹਾ ਹੈ ਸਭ ਨੂੰ, ਜਦਕਿ ਜਿਹੜੀ ਸਾਡੀ ਫੀਸ ਹੈਗੀ, ਉਹਦੇ ਵਿੱਚ ਹਰ ਸਾਲ 5 ਤੋਂ 10% ਇੰਕਰੀਮੈਂਟ ਹੋ ਰਿਹਾ ਹੈ, ਜਿਹਦੇ ਕਰਕੇ ਜਿਹੜਾ ਹੁਣ ਸਾਡਾ ਲੇਟੈਸਟ ਜਿਹੜਾ 2025 ਬੈਚ ਹੈ, ਉਹਨਾਂ ਦੀ ਜਿਹੜੀ ਫੀਸ ਹੈਗੀ, ਉਹ 10 ਲੱਖ ਰੁਪਏ ਹੋ ਰੱਖੀ ਹੈ। ਤਾਂ ਇੰਨੀ ਜ਼ਿਆਦਾ ਫੀਸ ਤੇ ਸਟਾਈਪੈਂਡ ਬਹੁਤ ਹੀ ਘੱਟ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸਟਾਈਪੈਂਡ ਦੇ ਵਿੱਚ ਵਾਧਾ ਕੀਤਾ ਜਾਵੇ।
ਜਿਹੜੀ ਤੁਹਾਡੀ ਸਟ੍ਰਾਈਕ ਹੈ, ਇਹ ਕਿਹੜੀਆਂ ਕਿਹੜੀਆਂ ਸੇਵਾਵਾਂ ਬੰਦ ਕੀਤੀਆਂ ਨੇ ਤੇ ਅੱਗੇ ਕਿੰਨਾ ਟਾਈਮ ਇਹ ਬੰਦ ਰਹਿਣੀ ਹੈ?
ਅਸੀਂ ਅੱਜ ਵਾਸਤੇ OPD ਤੇ ਜਿਹੜੇ ਇਲੈਕਟਿਵ OTs ਨੇ, ਉਹ ਬੰਦ ਕੀਤੇ ਨੇ। ਐਮਰਜੈਂਸੀ ਸਾਡੀ ਚੱਲ ਰਹੀ ਹੈ ਔਰ ਇਹ ਅੱਜ ਸਾਡੀ ਸਟ੍ਰਾਈਕ ਦਾ ਫਸਟ ਡੇ ਹੈ ਤੇ ਜੇ ਸਾਡੀਆਂ ਗੱਲਾਂ ਦਾ ਕੋਈ ਰਿਪਲਾਈ ਨਹੀਂ ਆਇਆ ਤਾਂ ਅਸੀਂ ਅੱਗੇ ਵੀ ਹੋਰ ਕੰਟੀਨਿਊ ਕਰਾਂਗੇ ਆਪਣੀ ਸਟ੍ਰਾਈਕ।